ਵਿੱਚ ਮੈਂ ਤਾਂ ਗਾ ਕੇ ਸੁਣਾ ਸਕਦਾ, ਮੈਂ ਪੂਰੇ ਦਾ ਪੂਰਾ ਗਾ ਸਕਦਾ, ਮੈਂ ਤਾਂ ਨੱਚਣ ਲੱਗ ਜਾਊਂਗਾ ਯਾਰ। ਮੈਨੂੰ ਬਸ ਆਡੀਅੰਸ ਚਾਹੀਦੀ ਹੁੰਦੀ ਹੈ, ਪਿਆਰ ਕਰਨ ਵਾਲੇ ਸੱਜਣ ਬੇਲੀ ਚਾਹੀਦੇ। ਅੱਛਾ, ਮੈਂ ਜਦੋਂ ਵੀ ਦੂਰਦਰਸ਼ਨ ਤੇ ਜਦੋਂ ਗਾਇਆ ਨਾ, ਉਹ ਮੈਨੂੰ ਕਹਿੰਦੇ ਵੀ ਤੁਸੀਂ ਸ਼ੁਰੂ ਹੋ ਜਾਓ, ਆਹ ਪੰਜ ਕੈਮਰੇ ਲੱਗੇ ਪਏ। ਪਹਿਲਾਂ ਤਿੰਨ ਕੈਮਰੇ ਹੁੰਦੇ ਸੀ। ਜਦੋਂ ਤਿੰਨ ਕੈਮਰੇ ਵੀ ਸੀਗੇ ਉਦੋਂ ਵੀ ਮੈਂ ਕਿਹਾ ਮੈਂ ਇਸ ਤਰ੍ਹਾਂ ਨਹੀਂ ਗਾ ਸਕਣਾ, ਮੈਨੂੰ ਮੇਰੇ ਪਿੱਛੇ ਆਡੀਅੰਸ ਕੋਈ ਖੜੀ ਹੋਣੀ ਚਾਹੀਦੀ ਹੈ ਸਾਹਮਣੇ। ਉਹ ਸਾਰਾ ਸਟਾਫ ਬੁਲਾ ਕੇ ਉਹਨਾਂ ਨੇ ਦੂਰਦਰਸ਼ਨ ਤੇ ਜਦੋਂ ਪਹਿਲੀ ਰਿਕਾਰਡਿੰਗ ਕੀਤੀ, ਕੀ ਬਣੂ ਦੁਨੀਆ ਦਾ, ਸੌਰੀ, ਲਾਈ ਬੇਕਦਰਾਂ ਨਾਲ ਯਾਰੀ ਟੁੱਟ ਗਈ ਤੜਾਕ ਕਰਕੇ, ਜਵਾਂ ਤਰੰਗ ਪ੍ਰੋਗਰਾਮ ਸੀ। ਤਾਂ ਉਹ ਸਾਰੀਆਂ ਕੁੜੀਆਂ ਚਿੜੀਆਂ ਸਭ ਆ ਕੇ ਸਾਹਮਣੇ ਖੜੀਆਂ, ਮੁੰਡੇ, ਤਾਂ ਮੈਂ ਉਹਨਾਂ ਨੂੰ ਵੇਖ ਕੇ ਗਾਇਆ, ਕੈਮਰੇ ਨੂੰ ਵੇਖ ਕੇ ਨਹੀਂ ਗਾਇਆ ਮੈਂ, ਕਿਉਂਕਿ ਮੈਨੂੰ ਸਾਹਮਣੇ ਸਰੋਤੇ ਚਾਹੀਦੇ। ਸਰੋਤੇ ਭਾਵੇਂ ਪੰਜ ਬੈਠੇ ਹੋਣ, ਮੈਂ 5 ਘੰਟੇ ਗਾ ਸਕਦਾ। ਮੈਂ ਕਿਸੇ ਦੇ 5 ਮਿੰਟ ਵਾਸਤੇ ਵੀ ਗਿਆ ਤਾਂ ਮੈਂ ਘੰਟਾ ਵੀ ਗਾ ਸਕਦਾ, ਚਾਹੇ ਪੈਸੇ ਤੇ ਬੁਲਾਇਆ ਗਿਆ ਜਾਂ ਨਹੀਂ ਬੁਲਾਇਆ ਗਿਆ। ਮਗਰ ਜਦੋਂ ਮੈਂ ਖੜਾ ਤੇ ਫਿਰ ਸਰੋਤਿਆਂ ਵਾਸਤੇ ਖੜਾ ਹੋ ਜਾਂਦਾ। ਫਿਰ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਜਾਵਾਂ। ਉਹਨਾਂ ਦੀ ਸੁਣਨ ਦੀ ਚਾਹਤ ਮੁਕੰਮਲ ਹੋਣੀ ਚਾਹੀਦੀ ਹੈ, ਪੂਰਨ ਹੋਣੀ ਚਾਹੀਦੀ ਹੈ।
ਮਾਨ ਸਾਹਿਬ, ਮੈਂ ਇੱਕ ਸਵਾਲ
ਉਹਨਾਂ ਦਾ ਕੁਐਸਚਨ
ਹਾਂ, ਤੁਹਾਡਾ।
ਪੁੱਛਣਾ ਸੀਗਾ।
ਪਹਿਲਾਂ ਤੁਹਾਡਾ।
ਤੁਹਾਨੂੰ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ, ਜੇ ਬਾਕੀ ਸਾਰਿਆਂ ਨੇ ਵੀ ਕਿਹਾ, ਮੈਂ ਵੀ ਕਹਾਂਗੀ ਕਿ ਕਾਫੀ ਲੰਮੇ ਸਮੇਂ ਤੋਂ ਦੇਖ ਰਹੇ ਹਾਂ। ਮੈਂ ਤੁਹਾਨੂੰ ਪਹਿਲੀ ਵਾਰ ਸ਼ਾਇਦ ਦੇਖਿਆ ਸੀ ਜਦੋਂ ਮੈਂ ਸ਼ਾਇਦ ਕਲਾਸ 6 ਵਿੱਚ ਸੀਗੀ।
ਮਾਈ ਗॉड।
ਤੇ ਉਦੋਂ
ਆਏ ਮਾਈ ਗॉड।
ਤੁਸੀਂ ਔਰ ਨਜ਼ਦੀਕ ਤੋਂ, ਟੀਵੀ ਤੇ ਜਾਂ ਉਸ ਤੇ ਨਹੀਂ, ਜਦੋਂ ਮੈਂ 6 ਕਲਾਸ ਸੀ ਤੇ ਕਿਸੇ ਭੋਗ ਤੇ ਆਏ ਸੀ ਤੁਸੀਂ ਸਾਡੇ ਕਾਲਜ ਪਟਿਆਲਾ ਦੇ ਵਿੱਚ, ਤੇ ਉਦੋਂ ਬੈਕ ਤੁਹਾਡੀ ਦੇਖੀ ਸੀ ਤੇ ਕਹਿੰਦੇ ਜੀ ਗੁਰਦਾਸ ਮਾਨ ਬੈਠੇ ਹੋਏ ਨੇ, ਤੇ ਅੱਗੇ ਆ ਕੇ ਦੇਖਿਆ ਵਾਕਈ ਹੈ ਉਹੀ ਗੁਰਦਾਸ ਮਾਨ ਸੀ ਜਿਹੜੇ ਕਿ ਦੂਰਦਰਸ਼ਨ ਤੇ ਅਸੀਂ ਗਾਉਂਦੇ ਹੁੰਦੇ ਸੀ, ਕਿਉਂਕਿ ਛੋਟੇ ਬੱਚੇ ਨੂੰ ਕਿਉਰਿਓਸਿਟੀ ਹੁੰਦੀ ਹੈ।
ਹਾਂਜੀ,
ਪਰ ਉਹਦੇ ਬਾਅਦ ਉਦੋਂ ਜਿਹੜੀ ਆਵਾਜ਼ ਸੀ ਤੁਹਾਡੀ, ਅੱਜ ਵੀ ਆਵਾਜ਼ ਦੀ ਖੜਕ ਉੱਥੇ ਹੀ ਹੈ ਤੁਹਾਡੀ, ਸੇਮ ਹੈ। ਔਰ ਦੂਸਰੀ ਵੱਡੀ ਗੱਲ ਮੈਂ ਪੁੱਛਣਾ ਚਾਹ ਰਹੀ ਹਾਂ ਕਿ ਜਿਸ ਤਰੀਕੇ ਦੇ ਨਾਲ ਗਾਇਕੀ ਦੇ ਵਿੱਚ ਇੰਨੇ ਲੰਮੇ ਉਤਰਾਅ ਚੜ੍ਹਾਅ ਆਏ ਨੇ, ਖਾਸ ਕਰਕੇ ਤੁਸੀਂ ਜਿਵੇਂ ਮੇਲਿਆਂ 'ਚ ਤੁਹਾਨੂੰ ਦੇਖਦੇ ਹਾਂ, ਨਵੇਂ ਗਾਇਕ ਜਿਹੜੇ ਆਏ ਨੇ ਕਾਫੀ ਤਰ੍ਹਾਂ ਦੇ, ਤੁਸੀਂ ਉਹਨਾਂ ਨੂੰ ਬਹੁਤ ਹੀ ਉੱਥੇ ਇਮੋਸ਼ਨਲ ਹੋ ਜਾਂਦੇ ਹੋ। ਨਿਊਰਾ ਸਿਸਟਰਸ ਗਾਉਂਦੀਆਂ ਨੇ, ਹੋਰ ਬਹੁਤ ਸਾਰੇ ਨੇ, ਔਰ ਉੱਥੇ ਤੁਹਾਨੂੰ ਨੱਚਦੇ ਦੇਖੀਦਾ ਹੈ ਕਿਸ ਤਰੀਕੇ ਦੇ ਨਾਲ ਤੁਸੀਂ ਐਵੇਂ ਮਤਲਬ ਕਿ ਗਦਗਦ ਹੋਏ ਹੁੰਦੇ ਹੋ। ਪਰ ਫਿਰ ਵੀ ਨਿਗਾਰ ਵੀ ਬਹੁਤ ਆਇਆ ਗਾਇਕੀ ਦੇ ਵਿੱਚ, ਪੰਜਾਬੀ ਦੀ ਗਾਇਕੀ ਦੇ ਵਿੱਚ, ਤੇ ਉਸ ਨਿਗਾਰ ਨੂੰ ਲੈ ਕੇ ਜਾਂ ਤੁਸੀਂ ਕਿਵੇਂ ਆਪਣਾ ਜਿਹੜਾ ਸਮਾਂ ਦੇਖਿਆ, ਨਵੇਂ ਗਾਇਕਾਂ ਨੂੰ ਕੀ ਕਹੋਗੇ, ਜਦਕਿ ਹਜੇ ਵੀ ਹੈ ਨੇ ਉਹ ਗਾਇਕ ਜਿਹੜੇ ਕਿ ਗਾਇਕੀ ਨੂੰ, ਕਲਾਕਾਰੀ ਨੂੰ ਜਾਂ ਸੂਫੀਜ਼ਮ ਨੂੰ ਜਾਂ ਉਹ ਜਿਹੜੀ ਇੱਕ ਉਹਦੀ ਜਿਹਨੂੰ ਕਹਿੰਦੇ ਨਾ ਨਬਜ਼ ਹੈਗੀ ਹੈ ਗਾਇਕੀ ਦੀ, ਉਹਨੂੰ ਫੜ ਕੇ ਰੱਖੇ ਹੋਏ ਨੇ ਜੀ?
ਇਸ ਤੋਂ ਪਹਿਲਾਂ ਕਿ ਜਿਹੜੇ ਨਵੇਂ ਗਾਇਕ ਹੈ ਉਹ ਪੁਰਾਣੇ ਹੋ ਜਾਣ, ਉਹਨਾਂ ਨੂੰ ਆਪਣੇ ਆਪ ਨੂੰ ਲੋਕਾਂ ਦਾ ਆਦਰਸ਼ ਬਣਾਇਆ, ਲੋਕਾਂ ਨੇ, ਬੱਚਿਆਂ ਨੇ ਉਹਨਾਂ ਨੂੰ ਆਪਣਾ ਆਦਰਸ਼ ਮੰਨਿਆ, ਉਸ ਨੂੰ ਉਹਨਾਂ ਦੀ ਤੱਕੜੀ ਵਿੱਚ ਖਰਾ ਉਤਰਨ ਲਈ ਉਹਨਾਂ ਲਈ ਕੁਝ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਸੇਧ ਵੀ ਦੇਣੀ ਚਾਹੀਦੀ, ਉਹ ਮਾਰਗਦਰਸ਼ਨ ਵੀ ਕੋਈ ਦੇਣਾ ਕਰਨਾ ਚਾਹੀਦਾ ਉਹਨਾਂ ਦਾ ਕਿ ਆਹ ਚੀਜ਼ ਕਰਨ ਲਈ ਮੈਂ ਨਾ ਮਤਲਬ ਕੁਝ ਕੀਤਾ ਹੈ ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕਰ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ। ਕੋਈ ਇਹ ਕਿਸੇ ਦੇ ਉਹ ਚੀਜ਼ ਨਹੀਂ ਹੈ, ਮਤਲਬ ਯਕੀਨ ਦੇ ਨਾਲ ਹੈ। ਤੁਸੀਂ ਆਪਣੀ ਚੀਜ਼ ਨੂੰ ਆਪਣੀ ਮਿਹਨਤ ਨਾਲ, ਲਗਨ ਨਾਲ ਔਰ ਇੱਕ ਜਜ਼ਬੇ ਦੇ ਨਾਲ ਜਦੋਂ ਵੀ ਚੱਲੋਗੇ, ਕੁਝ ਵੀ ਪ੍ਰਾਪਤ ਕਰ ਸਕਦੇ ਹੋ।
ਉਹਨਾਂ ਦੇ ਮਾਰਗਦਰਸ਼ਨ ਕਰਨਾ ਚਾਹੀਦਾ ਹੈ। ਕਿਤੇ ਕਿਤੇ ਆਪਣੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਇੱਕ ਚੀਜ਼ ਵਿੱਚ ਮਤਲਬ ਦਸਵੰਧ ਹੀ ਕੱਢ ਦਿੱਤਾ ਕਿ ਉਹਨਾਂ ਵਾਸਤੇ ਹੋਵੇ, ਉਹਨਾਂ ਦੇ ਪਿਆਰ ਸਤਿਕਾਰ ਵਾਸਤੇ ਹੋਵੇ, ਉਹਨਾਂ ਦੀ ਜ਼ਿੰਦਗੀ ਨੂੰ ਸੇਧ ਦੇਵੇ। ਉਹਨਾਂ ਦਾ ਜਿਹੜਾ ਅਧੂਰਾਪਣ ਹੈ ਨਾ ਬੱਚਿਆਂ ਦਾ, ਕਈ ਵਾਰੀ ਉਹ ਆਪਣੇ ਮਾਂ-ਬਾਪ ਨਾਲੋਂ ਟੁੱਟੇ ਹੁੰਦੇ ਆ, ਫੋਨ 'ਤੇ ਹੀ ਵਿਚਾਰੇ ਲੱਗੇ ਰਹਿੰਦੇ, ਫੋਨ 'ਤੇ ਹੀ ਹੈਪੀ ਬਰਥਡੇ ਹੋ ਜਾਂਦਾ, ਫੋਨ 'ਤੇ ਵਿਸ਼ਿਜ਼ ਦਿੰਦੇ ਨੇ, ਫੋਨ 'ਤੇ ਵਿਸ਼ਿਜ਼ ਲੈਂਦੇ ਨੇ। ਸੋ ਉਹਨਾਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਆਪਣੇ ਨਾਲ ਜੋੜਿਆ, ਉਹਨਾਂ ਨੂੰ ਮਾਂ-ਬਾਪ ਨਾਲ ਜੋੜਨ ਦੀ ਵੀ ਤਾਕੀਦ ਕਰਨੀ ਚਾਹੀਦੀ ਹੈ। ਆਪਣੇ ਕੰਮ ਨਾਲ, ਆਪਣੇ ਅੰਦਰ ਦੇ ਜੋ ਸੈਲਫ ਦੇ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਸੋ ਇਸ ਕਰਕੇ ਮੈਂ ਉਹ ਚਾਹੂੰਗਾ ਕਿ ਇਸ ਤੋਂ ਪਹਿਲਾਂ ਕਿ ਉਹ ਪੁਰਾਣੇ ਹੋ ਜਾਣ, ਆਪਣੇ ਆਪ ਨੂੰ ਨਵੇਲਾਪਣ ਰੱਖਣ ਲਈ ਉਹਨਾਂ ਨੂੰ, ਬੱਚਿਆਂ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ। ਜੇ ਤੁਹਾਡੇ ਕੋਲੇ ਹੈਗਾ, ਤੁਹਾਡੇ ਕੋਲੇ ਕਰਾਮਾਤ ਹੈ, ਤੁਹਾਡੇ ਕੋਲੇ ਕਲਮ ਹੈ, ਤੁਹਾਡੇ ਕੋਲੇ ਇਲਮ ਹੈ, ਇਸ ਦਾ ਤੁਸੀਂ ਇਹ ਤਾਂ ਵੱਡੀਆਂ ਵੱਡੀਆਂ ਜੰਗਾਂ ਲੜਾ ਦਿੰਦੀ ਹੈ।
ਲਿਰਿਕਸ 'ਚ ਬਹੁਤ ਨਿਗਾਰ ਆਇਆ ਜੀ।
ਵੱਡੇ ਵੱਡੇ ਜਿਹੜੇ ਇਨਕਲਾਬ ਹੋਏ ਕਲਮ ਦੀ ਬਦੌਲਤ ਜਿੱਤੇ ਹੈ, ਤਲਵਾਰ ਤੇ ਬਾਅਦ ਚ ਆਉਂਦੀ ਹੈ।
ਪਰ ਜਿਹੜੇ ਲਿਰਿਕਸ 'ਚ ਨਿਗਾਰ ਆਇਆ, ਉਹਦੇ ਪਿੱਛੇ ਤੁਸੀਂ ਲੋਕ ਜਦੋਂ ਗਾਉਂਦੇ ਸੀਗੇ, ਤੁਹਾਡੀ ਈਰਾ ਦੇ ਲੋਕ ਜਦੋਂ ਗਾਉਂਦੇ ਸੀਗੇ, ਤੇ ਉਹ ਲਿਰਿਕਸ ਜਿਹੜੇ ਸੀਗੇ ਉਹਨਾਂ ਦੇ ਵਿੱਚ ਇੱਕ ਮਜ਼ਬੂਤੀ ਹੁੰਦੀ ਸੀ।
ਜੀ।
ਲਿਰਿਕਸ 'ਚ ਬਹੁਤ ਨਿਗਾਰ ਆਇਆ, ਉਹਨੂੰ ਕਰਨ ਲਈ ਕੀ ਐਸੀ ਤੁਸੀਂ ਦੱਸੋਗੇ ਕਿ ਸਿਹਤ ਕੀ ਚੀਜ਼ ਹੈ?
ਮੇਰਾ ਖਿਆਲ ਹੈ
ਉਹ ਆਪਣੀ ਹਿਸਟਰੀ ਨੂੰ ਪੜ੍ਹਨ, ਆਪਣੇ ਪੁਰਾਣੇ ਗਾਇਕਾਂ ਨੂੰ ਸੁਣਨ, ਜਾਂ ਆਪਣੇ ਜਿਹੜੇ ਸੂਫੀਜ਼ਮ ਉਹਨੂੰ ਜ਼ਿਆਦਾ ਜਿਹੜਾ ਉਹ ਮਤਲਬ ਕਿ ਪੜ੍ਹਨ ਸੁਣਨ, ਇਹ ਕਿਸ ਤਰੀਕੇ ਦੀ ਤੁਸੀਂ ਕਹਿੰਦੇ ਹੋ ਸੇਧ ਦਿੱਤੀ ਜਾ ਸਕਦੀ ਹੈ ਉਹਨਾਂ ਨੂੰ? ਲਿਰਿਕਸ 'ਚ ਬਹੁਤ ਨਿਗਾਰ ਹੈ, ਕਿਸ ਤਰੀਕੇ ਨਾਲ?
ਮੇਰਾ ਖਿਆਲ ਹੈ ਬੱਚੇ ਬਹੁਤ ਸਿਆਣੇ ਐ, ਐਸੀ ਗੱਲ ਨਹੀਂ ਕਿ ਤੁਸੀਂ ਉਹਨਾਂ ਨੂੰ ਸਮਝਾਓ, ਉਹ ਸਾਰਾ ਕੁਝ ਜਾਣਦੇ ਆ। ਤੁਸੀਂ ਬਾਹਲੀ ਡਿਟੇਲ ਦੇ ਵਿੱਚ ਵੀ ਉਹਨਾਂ ਨੂੰ ਕੋਈ ਬਹੁਤਾ ਸਮਝਾਉਣ ਲੱਗ ਜਾਣਾ, ਯਾਰ ਤੇਰੇ ਵਰਗੇ ਬੜੇ ਦੇਖੇ ਆ ਯਾਰ, ਸਾਨੂੰ ਪਤਾ ਹੈ। ਉਹ ਜਾਣਦੇ ਆ, ਹਰ ਚੀਜ਼ ਜਾਣਦੇ ਆ, ਮਗਰ ਜਜ਼ਬਾਤੀ ਤੌਰ 'ਤੇ ਉਹ ਕੁਝ ਕਈ ਵਾਰੀ ਪਿੱਛੇ ਰਹਿ ਜਾਂਦੇ। ਉਹ ਜਿਹੜਾ ਕੁਝ ਇਸ ਵੇਲੇ ਚੱਲ ਰਿਹਾ, ਅੰਗਰੇਜ਼ੀ, ਪੰਜਾਬੀ, ਹਿੰਦੀ, ਇਹ ਜਿਹੜੀਆਂ ਲੈਂਗੁਏਜ ਸਾਰੀਆਂ ਇਕੱਠੀਆਂ ਕਰਕੇ ਉਹ ਜੋ ਬਣਾਉਂਦੇ ਆ, ਉਹਨਾਂ ਦੇ ਮੁਤਾਬਕ ਬਣਾਉਂਦੇ ਆ ਜਿਹੜੇ ਗਾਇਕ ਹੈ, ਸਿੰਗਰ ਹੈ, ਆਪਣੇ ਆਪ ਨੂੰ ਉਹ ਤਾਂ ਕਿ ਉਹਨਾਂ ਦੇ ਨਾਲ ਇਨ ਟੱਚ ਰਹਿਣ, ਉਹਨਾਂ ਦੇ ਨਾਲ ਜੁੜੇ ਰਹਿਣ, ਉਹਨਾਂ ਵਰਗੀ ਗੱਲ ਕਰਨ। ਅਸੀਂ ਆਪਣੇ ਉਹਨਾਂ ਵਰਗੇ ਬਜ਼ੁਰਗਾਂ ਵਰਗੀ ਗੱਲ ਕੀਤੀ ਸੀ ਤਾਂ ਕਿ ਅਸੀਂ ਬਜ਼ੁਰਗਾਂ ਦੇ ਨਾਲ ਅਸੀਂ ਉਹ ਕਿ ਕੋਈ ਨਚਾਵੇ ਮੁੰਡੇ ਕੁੜੀਆਂ, ਅਸੀਂ ਨਚਾਏ ਬੰਦੇ ਬਾਬੇ, ਅਸੀਂ ਨਚਾਈਏ ਜਾਂ ਮਹਿਫਿਲ ਦੇ ਵਿੱਚ ਜਾਂ ਬਾਬੇ ਜਾਂ ਬੁੜੀਆਂ, ਤੁਸੀਂ ਵੀ ਜ਼ਰਾ ਨੱਚੋ ਬਾਬਿਓ। ਅਸੀਂ ਉਸ ਵੇਲੇ ਇਹ ਗੱਲ ਕੀਤੀ ਸੀ ਕਿ ਬਾਬਿਆਂ ਨੂੰ ਵੀ ਨਾਲ ਲੈ ਕੇ ਜਾਓ। ਹੁਣ ਵੀ ਅਸੀਂ ਉਹ ਗਾਇਆ ਵੇ ਕਿ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ, ਰੱਬ ਨੇ ਤੋਟ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਰੰਗੀ, ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਲੱਖ ਲੱਖ ਸ਼ੁਕਰ ਮਨਾਉਂਦੇ ਨੇ, ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ।
ਕੀ ਬਾਤ!
ਬਾਬੇ ਜਦੋਂ ਫਿਰ ਨੱਚ ਕੇ ਉੱਠਦੇ, ਬੱਚਿਆਂ ਨੂੰ ਦਿਖਾਉਂਦੇ ਆ, ਵਾਕਈ ਬੱਚੇ ਉਸ ਤਰ੍ਹਾਂ ਦੀ ਬੈਠਕ ਨਹੀਂ ਮਾਰ ਸਕਦੇ ਜਿਹੜੀ ਬਾਬੇ ਮਾਰ ਜਾਂਦੇ
ਅੱਜ ਤੁਹਾਡੀ ਡਫਲੀ ਤੇ ਤੁਹਾਡੇ ਜਿਹੜੇ ਉਹ ਹੈ ਨਾ ਘੁੰਗਰੂ ਮਿਸ ਕਰ ਰਹੇ ਹਾਂ ਅਸੀਂ।
ਹੈ ਨਾ। ਹਾਂ, ਮਿਸ ਕਰ ਹਰ ਵੇਲੇ ਉਹ ਨਾਲ ਰੱਖੀਆਂ ਵੀ ਨਹੀਂ ਜਾਂਦੀਆਂ ਚੀਜ਼ਾਂ, ਕਿਉਂਕਿ ਉਹ ਚੀਜ਼ਾਂ ਸਾਂਭਣ ਯੋਗ ਨੇ।
ਕੱਪੜੇ ਦੇ ਡਰੈਸ ਨਹੀਂ ਮਿਸ ਕਰ ਰਹੇ। ਹਾਂਜੀ।
ਮਾਨ ਸਾਹਿਬ ਜੀ ਦੇ ਨਾਲ ਹੀ ਸੰਬੰਧਿਤ ਸੀਗਾ ਮੇਰਾ ਸਵਾਲ, ਉਹਨਾਂ ਨੇ ਜਿਹੜਾ ਜ਼ਿਕਰ ਕੀਤਾ ਨਾ, ਉਹਨਾਂ ਨੇ ਜਿਹੜਾ ਜ਼ਿਕਰ ਕੀਤਾ ਉਸੇ ਨਾਲ ਸੰਬੰਧਿਤ ਮੇਰਾ ਸਵਾਲ ਸੀਗਾ।
ਹਾਂਜੀ,
ਤੇ ਇਹ ਤੁਸੀਂ ਹੋ ਸਕਦਾ ਬੜੀ ਵਾਰੀ ਤੁਹਾਨੂੰ ਪੁੱਛਿਆ ਗਿਆ ਹੋਵੇ, ਇਹ ਡਫਲੀ ਦਾ ਤੇ ਤੁਹਾਡਾ ਸਾਥ ਕਿਵੇਂ ਬਣਿਆ ਸੀਗਾ, ਤੁਸੀਂ ਕਿਵੇਂ ਚੁਣਿਆ ਸੀ ਡਫਲੀ?
ਆ ਡਫਲੀ ਪਟਿਆਲੇ ਜਦੋਂ ਅਸੀਂ ਹੁੰਦੇ ਸੀਗੇ ਤਾਂ ਹਾਕਮ ਸੂਫੀ ਜੀ, ਤੁਸੀਂ ਸੁਣੇ ਹੋਣੇ ਆ, ਬਹੁਤ ਪਿਆਰਾ ਨਾਮ ਸੀ, ਬਹੁਤ ਪਿਆਰਾ ਗਾਇਕ, ਸ਼ਾਇਰ ਵੀ ਬਹੁਤ ਕਮਾਲ, ਮੇਰੇ ਪਿੰਡ ਦਾ ਸੀ, ਮੇਰਾ ਗਰਾਈਂ ਸੀ। ਔਰ ਉਹ ਨਾਭਾ ਕਾਲਜ ਦੇ ਵਿੱਚ ਉਸ ਵੇਲੇ ਡਰਾਇੰਗ ਟੀਚਰ ਦੀ ਤਿਆਰੀ ਕਰ ਰਿਹਾ ਸੀ, ਮੈਂ ਫਿਜ਼ੀਕਲ ਟੀਚਰ ਦੀ ਤਿਆਰੀ ਕਰ ਰਿਹਾ ਸੀ। ਉਹ ਕਹਿੰਦਾ, ਯਾਰ ਮੈਂ ਇੱਕ ਤੂੰਬੀ ਲੈਣੀ ਹੈ। ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ। ਨਾਗੀ ਹੁੰਦੇ ਸੀ ਉਦੋਂ, ਨਾਗੀ ਦੀਆਂ ਦੋ ਪਰਿਵਾਰ ਹੁੰਦੇ ਸੀ ਉਦੋਂ, ਇੱਕੋ ਹੀ ਹੁੰਦਾ ਸੀਗਾ, ਉਹਨਾਂ ਦੀ ਦੁਕਾਨ ਹੁੰਦੀ ਸੀ। ਉਹਦੇ 'ਤੇ ਜਾ ਕੇ ਅਸੀਂ ਗਏ ਤੇ ਉਹ ਆਪਣੀ ਤੂੰਬੀ ਦੇਖਣ ਲੱਗ ਗਿਆ। ਮੈਨੂੰ ਇਹ ਟੰਗੀ ਪਈ ਦਿਖ ਗਈ ਡਫਲੀ, ਉਹ ਚਮੜੇ ਦੀ ਹੁੰਦੀ ਸੀ ਉਸ ਵੇਲੇ। ਉਸ ਤੋਂ ਬਾਅਦ ਇਹਦੇ 'ਤੇ ਉਹ ਮੇਰਾ ਖਿਆਲ ਹੈ ਕੁਛ ਹੋਰ ਤਰੀਕੇ ਦੀ ਬਣਾਈ ਗਈ ਹੈ, ਆਧੁਨਿਕ ਤਰੀਕੇ ਨਾਲ। ਮੈਂ ਉਸ ਵੇਲੇ ਉਹਨੂੰ ਚੱਕਿਆ ਉੱਤੇ, ਮੈਂ ਅੰਗੂਠੇ ਦਾ ਠੋਲਾ ਜਿਹਾ ਮਾਰਿਆ ਉਹਦੇ 'ਤੇ, ਤੇ ਉਹਦੇ 'ਚੋਂ ਡਮ ਦੀ ਆਵਾਜ਼ ਨਿਕਲੀ। ਮਤਲਬ ਓਮ ਦਾ ਉਚਾਰਨ ਨਹੀਂ, ਓਮ। ਤੇ ਅਸੀਂ ਜਦੋਂ ਹੁੰਦੇ ਸੀ ਨਾ ਕਾਲਜ ਦੇ ਵਿੱਚ, ਜਦੋਂ ਸਾਨੂੰ ਫਰਮਾਇਸ਼ ਆਉਣੀ, ਭਾਜੀ ਸੁਣਾਓ, ਬਾਬੇ ਸੁਣਾਓ, ਤਾਂ ਉਦੋਂ ਸੁਣਾਉਣ ਦੇ ਲਾਈ ਬੇਕਦਰਾ ਨਾਲ ਯਾਰੀ ਕੇ ਟੁੱਟ ਗਈ ਤੜਕ ਕਰ। ਮੈਂ ਹੁਣ ਵਜਾ ਨਹੀਂ ਸਕਦਾ ਆ, ਮੇਰੇ ਅਟਣ ਅਜੇ ਤੱਕ ਵੀ ਪਿਆ ਹੋਇਆ।
ਚਲ ਫਿਰ ਨਹੀਂ ਮੈਂ
ਮੇਜ਼ ਵਜਾਉਂਦੇ ਹੁੰਦੇ ਸੀ, ਕਿਉਂਕਿ ਕਈ ਵਾਰੀ ਮੇਜ਼ ਸਖਤ ਹੁੰਦਾ ਸੀ, ਉਹਦੇ 'ਚੋਂ ਆਵਾਜ਼ ਕੱਢਣੀ ਤੇ ਜ਼ੋਰ ਦੀ ਮਾਰਨਾ ਪੈਂਦਾ ਸੀ। ਕਈ ਵਾਰੀ ਉਹ ਸੌਫਟ ਜਿਹੜੀ ਲੱਕੜ ਹੁੰਦੀ ਸੀ, ਉਹਦੇ 'ਚੋਂ ਥੋੜ੍ਹਾ ਜਿਹਾ ਮਾਰਨ ਵਾਲੇ ਹੁੰਦੇ ਸੀ। ਤੇ ਇਹ ਤਾਂ ਫਿਰ ਉਹ ਚਮੜਾ ਸੀ, ਕਿਉਂਕਿ ਜਿਹੜਾ ਬਣਿਆ ਇਸੇ ਵਾਸਤੇ।
ਸਾਜ਼ ਹੀ ਬਣ।
ਪਹਿਲਾਂ ਮੈਂ ਮੈਂ ਬੋਲਦਾ ਲੈਂਦਾ ਹੈ ਬੱਕਰਾ, ਜਦੋਂ ਤੂੰਬੀ ਤੇ ਚੜ੍ਹ ਜਾਂਦਾ ਫਿਰ ਤੁਮ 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 ਬੋਲਦਾ। ਮੈਂ ਮੈਂ ਬੱਕਰੇ ਦੀ ਮਾਰ ਕੇ ਤੂੰਬੇ ਖੱਲ ਮੜਾਉਣ। ਮੈਂ ਮੈਂ ਮਤਲਬ ਈਗੋ। ਮੈਂ ਮੈਂ ਬੱਕਰੇ ਦੀ ਮਾਰ ਕੇ ਤੂੰਬੇ ਖੱਲ ਮੜਾਉਣ, ਜਦ ਤੱਕ ਮੈਂ ਮੈਂ ਨਾ ਮਰੇ ਤੂੰ ਤੂੰ ਬੋਲੇ ਕੌਣ। ਸੁਣਦੀ ਸੁਣਦੀ ਮੈਂ ਮਰੀ, ਮਰੀਆਂ ਲੱਖ ਕਰੋੜ। ਸੁਣਦੀ ਸੁਣਦੀ ਮੈਂ ਮਰੀ, ਮੈਂ ਸੁਣਦੀ ਸੁਣਦੀ ਮੈਂ ਮਰੀ, ਮਰੀਆਂ ਲੱਖ ਕਰੋੜ। ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ। ਸ਼ਾਂਤ ਹੋ ਜਾ। ਚੱਲ ਵਣਜਾਰਿਆ ਜੋਗੀਆ, ਚੱਲ ਵਣਜਾਰਿਆ ਜੋਗੀਆ।
ਮਾਨ ਸਾਹਿਬ ਇੱਧਰ ਜੀ, ਮਾਨ ਸਾਹਿਬ,
ਇੱਧਰ ਇੱਧਰ ਮਾਨ ਸਾਹਿਬ, ਇੱਧਰ
ਜੀ ਜੀ ਬਾਬਾ ਜੀ, ਬਾਬਾ
ਮਾਨ ਸਾਹਿਬ ਇੱਧਰ, ਇੱਧਰ, ਇੱਧਰ।
ਇੱਧਰ ਇੱਧਰ ਮਾਨ ਸਾਹਿਬ ਇੱਧਰ।
ਓ
ਕੁਲਵੰਤ ਸਿੰਘ, ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਲਾਈਟਾਂ ਬੜੀਆਂ ਨੇ।
ਜੀ, ਸਤਿ ਸ਼੍ਰੀ ਅਕਾਲ ਬਾਬਾ।
ਮਾਨ ਸਾਹਿਬ, ਇੱਕ ਦੌਰ ਸੀ ਜਦੋਂ ਟਰੱਕਾਂ ਦੇ ਟਰੱਕ ਕੈਸਟਾਂ ਤੇ ਵਿਕਦੇ ਸੀ ਤੁਹਾਡੇ, ਵੀ ਟਰੱਕ ਬਣ ਕੇ ਆ ਗਿਆ ਤੇ ਟਰੱਕ ਨਿਕਲ ਗਿਆ, ਤੇ ਡਿਸਟ੍ਰੀਬਿਊਟਰਾਂ ਨੂੰ ਫੋਨ ਕਰਦੇ ਵੀ ਕੀ ਰਿਪੋਰਟ ਹੈ, ਉਹ ਕਹਿੰਦੇ ਭਾਜੀ ਮਾਲ ਨਹੀਂ ਪੂਰਾ ਹੋ ਰਿਹਾ।
ਹਾਏ ਮੇਰਾ, ਓਏ ਹੋਏ ਹੋਏ,
ਉਸ ਦੌਰ ਦੀ ਇੱਕ ਯਾਦ ਮੈਂ ਜ਼ਰੂਰ ਸੁਣਨਾ ਚਾਹੂੰਗਾ ਤੁਹਾਡੇ ਕੋਲੋਂ ਵੀ ਜਦੋਂ ਤੁਹਾਡੇ LP record ਵੀ ਵਿਕਦੇ ਸੀ ਤੇ ਟੇਪਾਂ ਵੀ ਵਿਕਦੀ, ਕਿਉਂਕਿ ਅੱਜ ਦੀ ਜਨਰੇਸ਼ਨ ਤੁਹਾਡੀ ਟੇਪ ਹੀ ਨਹੀਂ ਵੇਖੀ ਹੋਣੀ, ਵੀ ਉਹ ਕੈਸਟ ਹੀ ਨਹੀਂ ਵੇਖੀ ਹੋਣੀ, ਕਿਉਂਕਿ ਹੁਣ ਕੈਸਟਾਂ ਦਾ ਰਿਵਾਜ ਨਹੀਂ, ਹੁਣ ਤਾਂ YouTube ਦਾ ਜ਼ਮਾਨਾ ਆ ਗਿਆ, ਡਿਜੀਟਲ
ਹੈ ਹੀ ਨਹੀਂ।
ਬਿਲਕੁਲ ਬਿਲਕੁਲ,
ਜ਼ਮਾਨਾ ਆ ਗਿਆ। ਮੈਂ ਚਾਹੁੰਦਾ ਵੀ ਕੋਈ ਇੱਕ ਯਾਦ ਸਾਂਝੀ ਕਰੋ ਵੀ ਜਦੋਂ ਤੁਹਾਡਾ ਗੀਤ ਆਇਆ ਤੇ ਟਰੱਕ ਬਣਿਆ ਤੇ ਫਰਾਰ, ਟੱਕ ਬਣਿਆ ਤੇ ਫਰਾਰ, ਮਤਲਬ ਵਿਕ ਗਿਆ।
ਪੈਨ ਡਰਾਈਵ ਲਾਉਂਦੇ।
ਮੇਰੇ ਬੇਸ਼ੱਕ।
ਉਹ ਯਾਦ ਮੈਂ ਚਾਹੁੰਦਾ ਵੀ ਤੁਸੀਂ ਸਾਂਝੀ ਕਰੋ ਸਾਡੇ ਨਾਲ।
ਉਹ ਕਿਹੜਾ ਗੀਤ ਸੀ ਪਰ ਉਹ?
ਉਹ ਗੀਤ ਸੀ ਦਿਲ ਦਾ ਮਾਮਲਾ, ਦਿਲ ਦਾ ਮਾਮਲਾ ਹੈ, ਮਾਮਲਾ ਗੜਬੜ ਹੈ, ਪੀੜ ਤੇਰੇ ਜਾਣ ਦੀ, ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਸੱਜਣਾ ਵੇ ਨਹੀਂ ਉਹ ਝਗੜੇ ਕਰੀਂਦੇ, ਇੰਜ ਨਹੀਂ ਕਰੀਂਦੇ। ਇਹ ਗੀਤ ਜਦੋਂ ਮਤਲਬ ਪਹਿਲੀ ਵਾਰੀ ਆਏ, ਉਹਨਾਂ ਨੂੰ ਗੀਤਾਂ ਨੂੰ ਲੈ ਕੇ ਹੀ ਹਰੀਦੱਤ ਜੀ ਨੇ ਫਿਲਮ ਬਣਾਤੀ, ਮਾਮਲਾ ਗੜਬੜ ਹੈ। ਮਗਰ ਦਿਲ ਦਾ ਮਾਮਲਾ ਸੀ ਉਹਦਾ ਨਾਮ। ਮਗਰ ਦਿਲ ਦਾ ਮਾਮਲਾ ਮੇਹਰ ਮਿੱਤਲ ਜੀ ਨੇ, ਜਿਹੜੇ ਸਾਡੇ ਕਾਮੇਡੀਅਨ, ਟੌਪ ਦੇ ਕਾਮੇਡੀਅਨ ਰਹੇ ਨੇ, ਉਹਨਾਂ ਨੇ ਆਪਣੇ ਨਾਮ ਤੇ ਰਜਿਸਟਰ ਕਰਵਾ ਲਿਆ ਕਿ ਮੈਂ ਫਿਲਮ ਬਣਾਉਣੀ, ਉਹਦਾ ਨਾਂ ਰੱਖੂੰਗਾ ਦਿਲ ਦਾ ਮਾਮਲਾ। ਹੁਣ ਸਾਨੂੰ ਹੁਣ ਨਾਂ ਨਾ ਸੁਝੇ ਉਸ ਫਿਲਮ ਦਾ, ਉਹ ਕਹਿੰਦੇ ਚਲੋ ਫਿਰ ਆਪਾਂ ਐਂ ਕਰਦੇ ਹਾਂ, ਦਿਲ ਦਾ ਮਾਮਲਾ ਤਾਂ ਨਹੀਂ ਮਿਲਿਆ, ਹੁਣ ਚਲੋ ਮਾਮਲਾ ਗੜਬੜ ਰੱਖਦੇ ਹਾਂ। ਉਹ ਫਿਰ ਉਹਦੇ 'ਚ ਸਾਰੇ ਗਾਣੇ ਜਿਹੜੇ ਮੇਰੇ ਪ੍ਰਚਲਿਤ ਸੀਗੇ, ਮਸ਼ਹੂਰ ਸੀ, ਉਹ ਟਰੱਕਾਂ ਵਾਲੇ, ਉਹ ਜਿਹੜੇ ਫਿਰ ਟਰੱਕ ਲੋਡ ਹੁੰਦੇ ਸੀ ਤੇ ਵਿਕ ਜਾਂਦੇ ਸੀਗੇ। ਬੜੀ ਕਿਰਪਾ ਸੀ ਗੁਰੂ ਮਹਾਰਾਜ ਦੀ। ਜਦੋਂ ਮੋਹਰ ਲੱਗਦੀ ਹੈ ਨਾ ਉਹਦੀ ਸੱਚੀ ਸਰਕਾਰ ਦੀ, ਸੌ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਸੋ ਮੋਹਰ ਐਸੀ ਲੱਗੀ ਵੀ ਦਿਲ ਦੇ ਮਾਮਲੇ ਦੇ ਉੱਤੇ, ਕਿਉਂਕਿ ਦੂਰਦਰਸ਼ਨ ਤੋਂ ਸ਼ੁਰੂ ਹੋਏ ਬਾਬਾ ਜੀ।
ਜੀ ਜੀ
ਮੇਰਾ ਦੂਰਦਰਸ਼ਨ ਜਿਹੜਾ ਅਕੀਦਾ ਹੈ, ਮੇਰੀ ਬੰਦਗੀ ਹੈ, ਪੂਜਾ ਹੈ, ਪਾਠ ਹੈ, ਕਿਉਂਕਿ ਉੱਥੋਂ ਹੀ ਤਾਂ ਮੇਰਾ ਸ਼ੁਰੂਆਤ ਹੋਇਆ ਸੀ। ਮੈਂ ਅਜੇ ਵੀ ਜਦੋਂ ਜਾਂਦਾ ਉੱਥੇ ਪਹਿਲਾਂ ਨਮਸਕਾਰ ਉਹਦੀ ਦੇਹਲੀ ਨੂੰ ਕਰਦਾ,
ਜੀ
ਉਹਦੀ ਦੇਹਲੀ ਤੇ ਮੱਥਾ ਟੇਕਦਾ ਕਿ ਇਸ ਜਗ੍ਹਾ ਤੋਂ ਮੇਰੀ ਰੋਟੀ ਰੋਜ਼ੀ ਸ਼ੁਰੂ ਹੋਈ, ਇਸ ਰੋਟੀ ਤੋਂ, ਇਸ ਜਗ੍ਹਾ ਤੋਂ ਮੈਨੂੰ ਮਾਣ ਸਤਿਕਾਰ ਮਿਲਿਆ। ਤਾਂ ਇਹ ਚੀਜ਼ਾਂ ਮਤਲਬ ਉਸ ਵੇਲੇ ਦੀਆਂ ਮੈਂ ਹੁਣ ਬਿਆਨ ਨਹੀਂ ਕਰ ਸਕਦਾ ਕਿ ਉਹ ਟਰੱਕ ਜਿਹੜੇ ਜਾਂਦੇ ਸੀਗੇ, ਉਹ ਕੈਸਟ ਜਿਹੜੀ ਹੁੰਦੀ ਸੀ, ਉਹਦਾ ਕੈਸਟ ਦਾ ਸਵਾਦ ਬੜਾ ਹੁੰਦਾ ਸੀ, ਕਿਤੇ ਉਹ ਟੇਢੀ ਵੀ ਹੋ ਜਾਂਦੀ ਸੀ, ਫਿਰ ਪੈਨਸਲ ਪਾ ਕੇ ਨਾ ਉਹਦੇ 'ਚ
ਜੀ। ਉਹਨੂੰ ਚੂੜੀ ਵੀ ਪੈਂਦੀ ਸੀ।
ਉਹਦੀਆਂ ਚੂੜੀਆਂ।
ਪਰ ਉਹ ਦੌਰ, ਇਹ ਤਾਂ ਗੱਲ ਮੰਨਦੇ ਹੋ ਨਾ ਮਾਨ ਸਾਹਿਬ, ਹੁਣ ਦੇਖੋ ਆਪਾਂ ਸਵੇਰੇ ਉੱਠਦੇ ਆ ਨਾ, YouTube ਤੇ ਆਪਾਂ ਅੱਧੀ ਅੱਧੀ ਰਾਤ ਹੀ ਵੇਖੀ ਜਾਂਦੇ ਆ।
ਹਾਂਜੀ,
12 ਵਜੇ ਵੇਖ ਲਿਆ ਕਿੰਨੇ ਵਿਊ ਹੋ ਗਏ, 2 ਵਜੇ ਵੇਖ ਲਿਆ ਕਿੰਨੇ ਵਿਊ ਹੋ ਗਏ, ਸਭ ਸਾਡਾ ਵੀ ਇਹੀ ਹਾਲ ਹੈ। ਪਰ ਉਦੋਂ ਸਮਾਂ ਸੀ ਜਦੋਂ ਟੇਪਾਂ ਵਿਕਦੀਆਂ ਸੀ, ਉਹ ਦੌਰ ਤੇ ਅੱਜ ਦੇ ਦੌਰ 'ਚ ਤਾਂ ਬਹੁਤ ਫਰਕ ਹੈ।
ਹਾਂ ਹਾਂ ਹਾਂ,
ਉਹ ਦੌਰ ਅੱਛਾ ਸੀ ਮੇਰੇ
ਮੇਰੇ ਸਾਹ, ਮੇਰੇ ਸਾਹ, ਮੇਰੇ ਸਾਹ।
ਮੈਂ ਇਹਦੇ ਬਾਰੇ ਤੁਹਾਨੂੰ ਦੱਸਦਾ।
ਇੱਕ ਹਾਂਜੀ, ਹਾਂ, ਇੱਕ ਵਾਰ, ਹਾਂਜੀ, ਇੱਕ ਵਾਰੀ ਗੱਲ ਕਰ।
ਮੈਂ ਥੋੜ੍ਹਾ ਜਿਹਾ ਦੱਸਦਾ ਇਹਦੇ ਬਾਰੇ। ਮੈਂ 84 ਦੇ ਵਿੱਚ ਨਾ ਮੇਰੇ ਵੱਡੇ ਬ੍ਰਦਰ ਆ ਗਏ ਸੀ, 82 ਵਿੱਚ ਆ ਗਏ ਸੀ ਪੰਜਾਬ ਦੇ ਵਿੱਚ ਰੂਬੀ ਭਾਜੀ, ਤੇ ਮੈਂ 85 ਵਿੱਚ ਆ ਗਿਆ ਸੀ।
ਰੂਬੀ ਜੀ।
ਸਰਹੰਦ ਸਿਟੀ ਦੇ ਵਿੱਚ ਹੁੰਦੇ ਸੀ ਅਸੀਂ, ਉੱਥੇ ਸਾਡੇ ਦਾਦਕੇ ਵਗੈਰਾ ਜਿੱਥੇ ਵੀ ਪਿੱਛੋਂ ਆਏ ਸੀ। ਤੇ ਉਸ ਵੇਲੇ ਰੋਜ਼ ਦੀ 4.5 ਲੱਖ ਕੈਸਟ ਪਾਇਰੇਸੀ ਦੀ ਵਿਕਦੀ ਸੀ।
ਓ ਮਾਈ ਗॉड,
ਉਹਦੇ ਵਿੱਚ ਮਾਨ ਸਾਹਿਬ ਦਾ ਤੁਸੀਂ 70% ਸ਼ੇਅਰ, ਕਿਉਂਕਿ ਉਸ ਵੇਲੇ ਮਾਨ ਸਾਹਿਬ ਦੇ ਬਹੁਤ ਜ਼ਿਆਦਾ ਗਾਣੇ ਔਰ ਬਹੁਤ ਜ਼ਿਆਦਾ ਪ੍ਰਚਲਿਤ ਕੈਸਟਾਂ ਵਗੈਰਾ ਸੀ, ਕਿਉਂਕਿ ਸਾਰੇ ਗਾਮਾ ਸੀ, ਸਾਰੇ ਗਾਮਾ HMV his master voice, ਉਹਨਾਂ ਦੀ ਫੈਕਟਰੀ ਸੀ ਕਲਕੱਤੇ, ਤੇ ਕਲਕੱਤੇ ਤੋਂ ਇੱਕ ਟਰੱਕ ਦੇ ਵਿੱਚ ਓਨਲੀ 40,000 ਕੈਸਟ ਹੀ ਆਉਂਦੀ ਸੀ, ਉਹਨੂੰ 4 ਦਿਨ ਲੱਗਦੇ ਸੀ ਇੱਥੇ ਆਉਣ ਨੂੰ।
ਜੀ।
ਓ ਮਾਈ
ਤੇ ਉਹ 4.5 ਲੱਖ ਕੈਸਟ ਰੋਜ਼ ਪੰਜਾਬ ਵਿੱਚ ਵਿਕਦੀ ਸੀ, 50-70% ਮਾਨ ਸਾਹਿਬ ਦੇ ਵਿਕਦੀ ਸੀ। ਮੈਂ ਥੋੜ੍ਹੀ ਜਿਹੀ ਉਸ ਉਸ
ਉਹ
ਉਹਨਾਂ ਨੂੰ ਜਾਣਕਾਰੀ ਹੈ ਕਿਉਂਕਿ ਇਸ
ਦੌਰ ਦਾ ਮੈਂ ਤੁਹਾਨੂੰ
ਨਹੀਂ ਕਿ ਕੁਐਸਚਨ ਇਹਨਾਂ ਵਾਸਤੇ ਸੀ ਕਿਉਂਕਿ ਅਸੀਂ ਡਿਸਟ੍ਰੀਬਿਊਟਰ ਨਹੀਂ ਆ।
ਫੀਲਡ
ਹਾਂਜੀ।
ਅਸੀਂ ਤਾਂ ਆਰਟਿਸਟ ਨੇ, ਇਹਨਾਂ ਨੇ ਗਾਤਾ, ਅਸੀਂ
ਮੈਨੂੰ ਹਾਂ ਇਸ ਚੀਜ਼ ਦਾ
ਨਹੀਂ, ਡਿਸਟ੍ਰੀਬਿਊਟਰ ਮੇਰੀ ਕਮਿਊਨੀਕੇਸ਼ਨ ਦੀ ਗੱਲ ਸੀ,
ਅੱਗੇ ਦੇਤਾ।
ਹਾਂ, ਚਲੋ,
ਹਾਂਜੀ, ਬਸ ਹਾਂ,
ਕਮਿਊਨੀਕੇਸ਼ਨ ਦੀ ਗੱਲ ਸੀ।
ਮਤਲਬ ਮੈਂ ਉਹ ਦੌਰ ਜਿੱਦਾਂ 4 4.5 ਲੱਖ ਵਿਊਜ਼ ਹੁੰਦਾ ਨਾ ਜੀ, ਉਹ 4.5 ਲੱਖ ਕੈਸਟ ਐਵਰੇਜ ਹੁੰਦੀ ਸੀ।
ਹਾਂਜੀ।
ਬਾਕੀ ਕੋਈ ਚੀਜ਼ ਹਿੱਟ ਹੋ ਜਾਏ ਤਾਂ ਫਿਰ ਉਹ ਡਬਲ।
ਇੱਕ ਚੀਜ਼ ਹੋਰ ਕਵਾਂ, ਜਦੋਂ ਵੀ ਜਿਹੜੀ ਵੀ ਕੰਪਨੀਜ਼ ਹੁੰਦੀਆਂ ਸੀ ਨਾ, ਉਹ ਉਹਨਾਂ ਨੇ ਕਦੀ ਨਹੀਂ ਕਹਿਣਾ, ਮਤਲਬ ਬਹੁਤ ਘੱਟ ਕੰਪਨੀਆਂ ਕਹਿੰਦੇ ਕਿ ਬਹੁਤ ਵਧੀਆ।
ਹਾਂਜੀ ਹਾਂਜੀ,
ਉਹਨਾਂ ਨੇ ਕਹਿਣਾ ਨਹੀਂ ਨਹੀਂ ਨਹੀਂ, ਚਲਾ ਨਹੀਂ, ਅਗਲੀ ਐਲਬਮ, ਅਗਲੀ ਅਗਲੀ ਐਲਬਮ ਸੇ ਅਗਲੀ ਐਲਬਮ ਚਾਹੀਏ।
ਇਹ ਮੈਨੂੰ ਪਤਾ ਹੈ, ਇਹ ਮੈਨੂੰ ਪਤਾ ਹੈ।
ਯਾਰ, ਜਬ ਚਲਾ ਨਹੀਂ ਹੈ तो ਤੁਸੀਂ ਮੰਗ ਕਿਉਂ ਰਹੇ ਹੋ ਦੂਸਰੀ ਐਲਬਮ?
ਉਹ ਕਰਾਂ
ਮਤਲਬ ਮੋਸਟ ਆਫ the company ਦਾ ਹੀ ਹੁੰਦਾ, मैडम ऐसा हो गया, मैडम ऐसा, अरे यार हो गया तो फिर दोबारा कैसे क्यों ले रहे हो आप? ਬਹੁਤ ਰੀਅਲੀ, ਪਰ ਇਹਨਾਂ ਨੇ ਨਹੀਂ ਕਿਹਾ ਮੈਨੂੰ ਕਦੀ। ਐ ਨਹੀਂ ਕਿ ਮੇਰੇ ਸਾਹਮਣੇ ਬੈਠੇ ਨੇ ਇਸ ਕਰਕੇ ਨਹੀਂ।
ਮੈਂ ਤਾਂ ਕਮੇਟੀ ਕਰਤਾ, ਮੈਂ ਕਿਹਾ ਜੀ ਜਿੱਥੇ ਤੱਕ ਤੁਸੀਂ ਹੈਗੇ ਹੋ, ਮੈਂ ਤਾਂ ਉਸ ਦਿਨ ਵੀ ਕਹਿ ਕੇ ਆਇਆ, ਟਿਕਟਾਂ ਦੋ ਲੈ ਲਈ।
ਹਾਂਜੀ ਹਾਂਜੀ,
ਮੈਡਮ ਨੂੰ ਕਿਹਾ ਮੈਂ ਕਿ ਇੱਕ ਤੁਹਾਡੀ ਇੱਕ ਮੇਰੀ, ਜਿੱਥੇ ਤੱਕ ਚੱਲੋਗੇ ਮੈਂ ਤੁਹਾਡੇ ਨਾਲ ਹੀ ਚੱਲਾਂਗਾ।
ਬੋਲੋ ਜੀ ਕੁਐਸਚਨ।
ਜੀ ਸਰ, ਮੇਰੇ ਵੱਲੋਂ ਸਰ ਆਖਰੀ ਸਵਾਲ ਹੈ, ਫਿਰ ਮਾਈਕ ਅੱਗੇ ਦਿਓ ਸਰ।
ਹਾਂਜੀ ਜੀ ਜੀ ਜੀ।
ਮਾਨ ਸਾਹਿਬ ਨੂੰ ਮਾੜਾ ਮਾਈਕ ਦੇ ਦਿਓ ਜੀ। ਮਾਨ ਸਾਹਿਬ, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਗੁਰਦਾਸ ਸਿੰਘ, ਗੁਰਦਾਸ ਮਾਨ, ਇਹ ਬਾਬਿਓ ਸ਼ਬਦ ਕਿਵੇਂ ਜੁੜ ਗਿਆ? ਇਹ ਕਿਹੜਾ ਸਮਾਂ ਸੀ ਜਦੋਂ ਲੋਕ ਬਾਬਿਓ ਕਹਿਣ ਲੱਗ ਗਏ ਜਾਂ ਤੁਹਾਡੇ ਵੱਲੋਂ?
ਬਾਪ ਜੀ।
ਇਹ ਵਰਡ ਇਹਨਾਂ ਵੱਲੋਂ ਕ੍ਰੀਏਟਡ ਕੀਤਾ ਗਿਆ ਜੀ, ਬਾਬਿਓ, ਜੋ ਸਾਰਿਆਂ ਨੂੰ ਕਹਿੰਦੇ ਸੀ ਬਾਬਿਓ।
ਹਾਂਜੀ, ਉਹੀ, ਹਾਂਜੀ, ਬਾਬਿਓ।
ਬੋਲੋ ਜੀ।
ਮੈਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਜੀ ਦਾ ਬਹੁਤ ਮੁਰੀਦ, ਬਹੁਤ ਮੁਰੀਦ, ਵੱਡਾ ਮੁਰੀਦ। ਜਦੋਂ ਮੈਂ ਪਟਿਆਲੇ ਆਇਆ ਤਾਂ ਮੇਰੀ ਸਭ ਤੋਂ ਵੱਡੀ ਤਮੰਨਾ ਇਹ ਸੀ ਕਿ ਮੈਂ ਦਰਸ਼ਨ ਕਰੂੰਗਾ ਬਟਾਲਵੀ ਸਾਹਿਬ ਦਾ। ਉਹ ਭਾਣਾ ਇਹ ਵਰਤ ਗਿਆ ਕਿ ਉਹਨਾਂ ਨੇ ਜਾਣਾ ਸੀ। ਉਹ ਕੁਝ ਸ਼ਬਦ ਉਹਨਾਂ ਦੇ, ਮਤਲਬ ਉਹਨਾਂ ਦੇ ਜ਼ੁਬਾਨ ਤੋਂ ਨਿਕਲੇ ਹੋਏ ਨੇ। ਇੰਟਰਵਿਊ ਦੇ ਵਿੱਚ ਵੀ, ਮਤਲਬ ਜਿਹੜੀ BBC ਦੀ ਹੈ, ਉਹਦੇ ਵਿੱਚ ਹੀ ਉਹਨਾਂ ਨੇ ਬਾਬਿਓ ਸ਼ਬਦ ਯੂਜ਼ ਕੀਤਾ ਸੀ। ਬਾਬਿਓ ਗੁਰਬਾਣੀ ਦੇ ਵਾਕ ਉਹ ਬਹੁਤ ਯੂਜ਼ ਕਰਦੇ ਸੀ। ਪ੍ਰਭ ਜੀ ਤੁਸੀਂ ਕਿਹੜੀ ਉਮਰੇ ਆਏ, ਪ੍ਰਭ ਜੀ, ਪ੍ਰਭ ਜੀ ਮੈਨੂੰ ਗੀਤ ਉਧਾਰਾ ਹੋਰ ਦਿਓ, ਪ੍ਰਭ ਜੀ ਇੱਕ ਗੀਤ ਉਧਾਰਾ ਦਿਓ, ਗੀਤ ਉਧਾਰਾ ਹੋਰ ਦਿਓ, ਮੇਰੀ ਬੁਝਦੀ ਜਾਂਦੀ ਅੱਗ ਅੰਗਾਰਾ ਹੋਰ ਦਿਓ। ਇਸ ਤਰ੍ਹਾਂ ਦੇ ਸ਼ਬਦ ਬਟਾਲਵੀ ਸਾਹਿਬ ਨੇ ਬਹੁਤ ਯੂਜ਼ ਕੀਤੇ, ਜਿਹੜੇ ਗੁਰਬਾਣੀ ਦੇ ਵਿੱਚੋਂ ਮਿਠਾਸ ਜਿਹੜੀਆਂ ਚੀਜ਼ ਦੇਣ ਵਾਲੀਆਂ ਚੀਜ਼ਾਂ ਨੇ। ਤਾਂ ਉਹਦੇ ਵਿੱਚੋਂ ਇੱਕ ਬਾਬਿਓ ਸ਼ਬਦ ਸੀ ਜਿਹੜਾ ਮੇਰੇ ਅੰਦਰ ਵਸਿਆ ਹੋਇਆ ਸੀ ਔਰ ਮੈਂ ਬੋਲਣਾ ਸ਼ੁਰੂ ਕਰਤਾ। ਉਹ ਬੋਲਣਾ ਸ਼ੁਰੂ ਕੀਤਾ, ਮੇਰੇ ਜਿਹੜੇ ਸਰੋਤੇ ਆ ਉਹਨਾਂ ਨੇ ਉਹ ਚੀਜ਼ ਪਕੜ ਲਈ। ਉਹ ਫਿਰ ਮੈਨੂੰ ਵੀ ਬਾਬਿਓ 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 ਹਾਂਜੀ ਕਹਿਣ ਲੱਗ ਗਏ।
ਬਾਬਿਓ ਨਹੀਂ, ਬਾਬਾ ਜੀ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ।
ਹੁਣ ਬਾਬਾ ਜੀ ਕਹਿਣ ਲੱਗ ਗਏ, ਹਾਲਾਂਕਿ ਮੈਂ
ਮਾਨ ਸਾਹਿਬ,
ਮੈਨੂੰ ਨਾਲ ਐਵੇਂ ਮਾਤਾ ਜੀ ਕਹਿਣਾ ਜਾਂਦੇ।
ਬਾਬਾ ਜੀ ਨਹੀਂ ਹਾਂ। ਮੈਂ ਕਹਿਣਾ ਯਾਰ ਪਲੀਜ਼ ਇਹ ਚੀਜ਼ਾਂ ਪਹੁੰਚੇ ਹੋਏ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਬ੍ਰਹਮ ਗਿਆਨੀ ਲੋਕਾਂ ਦੇ ਪੈਰ ਛੂਹਣ ਵਾਲੀ ਗੱਲ ਹੈ, ਅਸੀਂ ਇਸ ਦੇ ਕਾਬਿਲ ਨਹੀਂ ਹੈ, ਤਾਂ ਸਾਨੂੰ ਪਲੀਜ਼ ਉਸ ਜਗ੍ਹਾ ਤੇ ਨਾ ਹੈ ਇਸ ਤਰ੍ਹਾਂ ਕਰਿਆ ਕਰੋ ਕਦੇ ਵੀ।
ਮਾਨ ਸਾਹਿਬ, ਹਨੀ ਸਿੰਘ ਨੇ ਨਾ ਰੀਸੈਂਟਲੀ ਇੱਕ ਇੰਟਰਵਿਊ 'ਚ ਕਿਹਾ ਕਿ ਮੈਂ ਅਗਲੀ ਐਲਬਮ 'ਚ ਗੁਰਦਾਸ ਮਾਨ ਸਾਹਿਬ ਨਾਲ ਗਾਣਾ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ, ਤਾਂ ਕੀ ਉਹਨਾਂ ਦੀ ਤੁਹਾਡੇ ਨਾਲ ਕੋਈ ਗੱਲ ਹੋਈ?
ਮਤਲਬ ਕੋਸ਼ਿਸ਼ ਨਹੀਂ, ਅਸੀਂ ਕਸ਼ਿਸ਼ ਕਰਾਂਗੇ, ਉਹਨਾਂ ਨਾਲ ਮਿਲਾਂਗੇ।
ਕਿਆ ਬਾਤ!
ਹਨੀ ਜੀ ਨਾਲ ਮਿਲਾਂਗੇ, ਕਰਾਂਗੇ ਬਾਬਾ ਜੀ, ਤੁਸੀਂ ਕਹਿ ਤਾ।
ਮਾਨ ਸਾਹਿਬ, ਇੱਕ ਮੈਂ
ਹਨੀ ਬਹੁਤ ਪਿਆਰਾ।
ਇੱਕ ਕੁਐਸਚਨ ਉਹਨਾਂ ਤੋਂ ਲੈ ਲਓ, ਬਹੁਤ ਦੇਰ ਤੋਂ ਕਹਿ ਰਹੇ।
ਮਾਨ ਸਾਹਿਬ, ਮੇਰਾ ਕਿਹੜਾ ਸਵਾਲ ਕਰਨਾ ਸ਼ਾਇਦ ਕੁਲਵੰਤ ਗਿੱਲ ਨੇ ਕਰ ਦਿੱਤਾ, ਪਰ ਮੈਂ ਤਾਂ ਤੁਹਾਨੂੰ ਇਹ ਯਾਦ ਦਿਵਾਉਣਾ ਚਾਹੁੰਦਾ ਬਿਜਲੀ ਬੋਰਡ ਦੀ, ਕਿਉਂਕਿ ਮੈਂ ਤੁਹਾਡੇ ਨਾਲ ਨੌਕਰੀ ਕਰਦਾ ਰਿਹਾ।
ਹਾਏ ਹਾਏ,
ਮੈਂ ਤੁਹਾਨੂੰ ਪਿਛਲੇ ਯਾਦਾਂ 'ਚ ਲੈ ਕੇ ਜਾਣਾ ਚਾਹੁੰਦਾ ਕਿ ਜਦੋਂ ਅਸੀਂ ਭੰਗੜਾ ਪਾਉਂਦੇ ਸਾਂ ਮੋਹੀ ਸਾਹਿਬ ਦੇ ਸਾਰੇ, ਉਸ ਵੇਲੇ ਦੀਆਂ ਯਾਦਾਂ ਦੀਆਂ ਜਿਹੜੀਆਂ ਉਹ ਕੋਈ
ਮੇਰੇ ਦਾ ਤਾਂ ਬਿਜਲੀ ਬੋਰਡ ਵੀ ਕਮਾਲ ਸੀ ਯਾਰ।
ਮੈਂ ਤੁਹਾਡੇ ਨਾਲ 3 ਸਾਲ ਲਗਾਤਾਰ ਉੱਥੇ ਹੀ ਪਟਿਆਲੇ 'ਚ ਹੀ ਕੰਮ ਕੀਤਾ ਜੀ।
ਮੈਂ ਆਪਣੀ ਇੱਕ, ਮੈਂ ਉਸ ਨੂੰ ਕੀ ਕਹਾਂ, ਛੋਟੀ ਜਿਹੀ ਇੱਕ ਮੈਂ ਗਲਤੀ ਜਿਹੜੀ, ਮੈਂ UDC ਦੇ ਹੁੰਦੇ ਹੋਏ ਮੈਨੂੰ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲ ਗਈ, ਮੈਂ UDC ਦੀ ਜਿਹੜੀ ਮੇਰੀ ਪੋਸਟ ਸੀਗੀ, ਜਿਹੜੀ ਜਗ੍ਹਾ ਮੇਰੀ ਕੁਰਸੀ ਮਿਲੀ ਮੈਨੂੰ ਮਿਲੀ ਸੀ, ਮੈਂ ਮਾਫ ਕਰਨਾ ਕਿ ਮੈਂ, ਪਰ ਮੈਨੂੰ ਅੱਛਾ ਲੱਗੂਗਾ ਉਹ ਕਹਿਣ ਤੇ।
ਜ਼ਰੂਰੀ ਹੈ ਜੀ।
ਹਾਂਜੀ ਹਾਂ, ਤੁਸੀਂ ਸੁਣੀ ਹੈ?
ਜੀ ਸਰ, ਮੈਂ ਤਾਂ ਉਦੋਂ ਜੇਈ ਸੀ ਉੱਥੇ ਪਟਿਆਲੇ 'ਚ 1979 ਦੇ ਆਸ।
ਤਾਂ ਮੇਰੀ ਸੀਗੀ ਡਾਕ ਵੰਡਣ ਦੇ ਉੱਤੇ, ਜਿਹੜੀ ਡਾਕ ਆਉਂਦੀ ਸੀ, ਸਾਡਾ ਚੀਫ ਆਡੀਟਰ ਦਾ ਆਫਿਸ ਹੁੰਦਾ ਸੀਗਾ, ਉਹਦੇ ਵਿੱਚ ਜਿਹੜੀ ਵੀ ਡਾਕ ਆਉਂਦੀ ਸੀ ਉਹ ਮੈਂ ਅੱਗੇ ਪ੍ਰਸਾਰਣ ਕਰਨੀ ਹੁੰਦੀ ਸੀ। ਮੈਂ ਉਹਨਾਂ ਨੂੰ ਦੇਣੀ ਸੀ ਹੁੰਦੇ ਸੀ ਜਿਹੜੇ ਉਹਦੇ ਨਾਲ ਕਨੈਕਟਡ ਸੀਗੇ, ਉਹ ਉਹਨਾਂ ਨੂੰ ਦੇਣੇ ਹੁੰਦੇ ਸੀ। ਤੇ ਮੈਂ ਪਤਾ ਚੱਕ ਕੇ ਮੈਂ ਇੰਨੇ ਇਕੱਠੇ ਹੋ ਗਏ ਯਾਰ ਹੁਣ ਕੀ ਕਰਾਂ, ਮੈਂ ਬੋਰੀ ਰੱਖੀ ਵੀ ਸੀ ਇੱਕ, ਮੈਂ ਫਿਰ ਬੋਰੀ 'ਚ ਪਾ ਪੂ ਕੇ ਉੱਪਰ ਟੰਗ ਦੇਣੇ। ਉਹ ਕਈ ਦਿਨ ਇਸੇ ਤਰ੍ਹਾਂ ਦਾ ਚੱਲਦਾ ਰਿਹਾ। ਇੱਕ ਦਿਨ ਮੈਨੂੰ ਸਾਡੇ ਜਿਹੜੇ ਪ੍ਰਧਾਨ ਜੀ ਜਿਹੜੇ ਸੀਗੇ ਸਾਡੇ ਉਸਦੇ, ਮੈਂ ਸਾਡਾ ਆਫਿਸਰ ਸੀਗੇ, ਤਾਂ ਉਹਨਾਂ ਨੇ ਕਹਿੰਦੇ ਵੀ ਇਹ ਕਿੱਥੇ ਜਾਂਦੀ ਹੈ ਡਾਕ, ਕਿੱਥੇ ਜਾਂਦੀ ਹੈ, ਆਉਂਦੀ ਸਾਡੇ ਕੋਲੇ, ਉਹਨਾਂ ਦੀਆਂ ਚਿੱਠੀਆਂ ਆ ਰਹੀਆਂ।
ਹੈੱਡ ਆਫਿਸ
ਉਹਨਾਂ ਦੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਵੀ ਅਸੀਂ ਇੰਨੀਆਂ ਮਤਲਬ ਜਿਹੜੀਆਂ ਇੱਥੇ ਭੇਜੀਆਂ, ਉਹ ਚਿੱਠੀਆਂ ਕਿੱਧਰ ਗਈਆਂ? ਉਹ ਕਹਿੰਦੇ ਉਹ ਬੰਦੇ ਦਾ ਪਤਾ ਕਰੋ ਜਿਹੜਾ ਚਿੱਠੀਆਂ ਵੰਡਦਾ। ਤਾਂ ਚਿੱਠੀਆਂ ਵੰਡ, ਹਲੇ ਸਾਡੇ ਵਾਰੀ ਫੋਨ ਕੱਟਤਾ, ਬਸ ਇੰਨਾ ਸੀ ਪਿਆਰ ਦਾ। ਉਹ ਜਦੋਂ ਫਿਰ ਮੈਨੂੰ ਪੇਸ਼ ਹੋਣਾ ਪਿਆ ਜੀ, ਉਹਨਾਂ ਦੇ ਪੇਸ਼ ਹੋਏ ਤੇ ਉਹ ਕਹਿੰਦੇ ਵੀ ਉਹ ਕਿੱਥੇ ਹੈ ਡਾਕ, ਇੰਨੀ ਆਈ ਹੈ ਤੇ ਤੂੰ ਸਾਰਿਆਂ ਨੂੰ ਦਿੰਦਾ ਕਿਉਂ ਨਹੀਂ ਇਹ? ਇਹ ਕਿਆ ਮਜ਼ਾਕ ਬਣਾ ਰੱਖਿਆ ਤੂੰ, ਕਾਹਦੇ ਵਾਸਤੇ ਤੂੰ ਇੱਥੇ ਆਇਆ? ਜਦੋਂ ਬਹੁਤ ਗਰਮ ਹੋ ਗਏ, ਮੇਰੇ ਮੂੰਹ ਤੋਂ ਸ਼ਬਦ ਨਹੀਂ ਨਿਕਲੇ, ਉਹੀ ਰੋਣਾ ਹੀ ਨਿਕਲਿਆ ਮੇਰੇ ਮੂੰਹ 'ਚੋਂ, ਮੇਰੇ ਮੂੰਹ 'ਚੋਂ ਨਹੀਂ, ਮੇਰੀਆਂ ਅੱਖਾਂ 'ਚੋਂ। ਮੇਰਾ ਦਿਲ ਭਾਵੁਕ ਹੋ ਗਿਆ। ਮੈਂ ਉਹਨਾਂ ਨੂੰ ਕੀ ਦੱਸਾਂ ਕਿ ਮੇਰੀ ਤਕਲੀਫ ਕੀ ਹੈ ਬਾਬਾ, ਮੈਂ ਇਸ ਕੰਮ ਵਾਸਤੇ ਨਹੀਂ ਬਣਿਆ, ਮੈਂ ਆਇਆ ਨਹੀਂ, ਮੈਂ ਲਾਇਆ ਗਿਆ ਹੂੰ। ਮੇਰੀ ਕੁਦਰਤ ਹੈ, ਮੇਰੀ ਪਤਾ ਨਹੀਂ ਮੇਰੀ ਡੈਸਟੀਨੇਸ਼ਨ ਕਿੱਥੇ ਲੈ, ਮਤਲਬ ਜਿਹੜੀ ਇਹ ਡੈਸਟਨੀ ਕਿੱਥੇ ਲੈ ਕੇ ਜਾ ਰਹੀ ਹੈ।
ਬਿਲਕੁਲ ਜੀ, ਕਿਉਂਕਿ
ਸੋ ਮੈਂ ਪੂਰੀ ਕਰ ਲਾਵਾਂ ਗੱਲ। ਉਹ ਜਦੋਂ ਮੇਰੀਆਂ ਅੱਖਾਂ 'ਚ ਪਾਣੀ ਦੇਖਿਆ ਉਹਨਾਂ ਨੂੰ, ਉਹ ਅਫਸਰ ਵੀ ਪਿਘਲ ਗਿਆ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਮੇਰੇ ਬੱਚੇ, ਪਲੀਜ਼ ਤੂੰ ਐ ਚੱਲ ਐਂ ਦੱਸ ਦੇ ਵੀ ਪਈ ਕਿੱਥੇ ਹੈ, ਕਿੱਥੇ, ਬਸ ਸਾਨੂੰ ਉਹ ਦੇ ਦੇ, ਬਾਕੀ ਤੇਰਾ ਕੋਈ ਕੰਮ ਨਹੀਂ, ਮਤਲਬ ਤੈਨੂੰ ਕੋਈ ਤਕਲੀਫ ਨਹੀਂ ਦੇਣੀ। ਮੈਂ ਆਪਣੀ ਉਹ ਪੌੜੀ ਲਾਹੀ, ਬੋਰੀ ਕੱਢੀ, ਬੋਰੀ ਲਿਆ ਕੇ ਉਹਨਾਂ ਦੇ ਸਾਹਮਣੇ ਰੱਖਤੀ। ਤਾਂ ਮੈਨੂੰ ਕਹਿੰਦੇ ਕਾਕਾ ਤੂੰ ਚੱਲ ਹੁਣ ਜਾ।
ਕੋਈ ਨਹੀਂ, ਬੈਠ ਜਾ, ਚਾਹ ਪੀ ਆਪਣਾ। ਉਹ ਫਿਰ ਉਹਨਾਂ ਨੇ ਆਪਣੇ ਆਪ ਵੰਡ ਲਈ ਉਹ। ਤਾਂ ਜਿਹੜੇ ਲੋਕ ਸੀਗੇ ਨਾ ਜੀ, ਐਨੇ ਕਦਰ, ਉਹਨਾਂ ਨੇ ਫਿਰ ਕਦੇ ਨਹੀਂ ਮੈਨੂੰ ਕਿਹਾ। ਉਹਨਾਂ ਨੇ ਕਿਹਾ ਵੀ ਆਪਣੀ ਡਾਕ ਆਪ ਦੇਖੋ, ਇਹ ਨਹੀਂ ਕਰੂਗਾ ਕੰਮ। ਪਤਾ ਨਹੀਂ ਉਹਨਾਂ ਦੇ ਸ਼ਾਇਦ ਉਹਨਾਂ ਦੇ ਜ਼ਿਹਨ ਨੇ ਕਿਸੇ ਹੀਰੇ ਦੀ ਪਰਖ ਕਰ ਲਈ ਸੀ। ਉਹਨੇ ਥੋੜ੍ਹੇ ਦਿਨਾਂ ਬਾਅਦ ਹੀ ਮੇਰਾ ਗੀਤ ਆ ਗਿਆ ਟੈਲੀਵਿਜ਼ਨ ਤੇ। ਟੈਲੀਵਿਜ਼ਨ ਤੇ ਜਦੋਂ ਗੀਤ ਆਇਆ ਤੇ ਉਹਨਾਂ ਨੇ ਸਾਰਿਆਂ ਨੇ ਦੇਖਿਆ, ਉਹ ਸਾਰੇ ਜਾ ਕੇ ਹੁਣ ਉਹ ਹੁੰਦਾ ਨਾ ਪ੍ਰਾਊਡ ਫੀਲ ਕਰਦਾ ਕੋਈ ਬੰਦਾ ਕਿ ਯਾਰ ਇਹ ਤਾਂ ਸਾਡੇ ਮਤਲਬ ਇਹ ਤਾਂ ਮੇਰਾ ਹੀ ਬੱਚਾ ਹੈ, ਇਹ ਤਾਂ ਸਾਡੇ ਨਾਲ ਹੀ ਕੰਮ ਕਰਦਾ ਹੈ, ਮੇਰੇ ਤਹਿਤ ਕੰਮ ਕਰਦਾ ਹੈ, ਮੇਰੇ ਅੰਡਰ ਕੰਮ ਕਰਦਾ ਹੈ। ਉਹ ਸਾਰੀਆਂ ਚੀਜ਼ਾਂ ਜਦੋਂ ਹੋਈਆਂ ਤਾਂ ਉਹ ਫਿਰ ਮੈਨੂੰ ਲੱਗਿਆ ਕਿ ਯਾਰ ਇਸ ਬੰਦੇ ਨੇ ਮੇਰੇ ਤੇ ਕਿਰਪਾ ਕੀਤੀ ਉਸ ਵੇਲੇ। ਤਾਂ ਉਹਨਾਂ ਨੇ ਕਿੰਨੇ ਹੀ ਮੇਰੇ ਖਿਆਲ 2 ਸਾਲ ਮੈਨੂੰ ਮਤਲਬ ਮੇਰੀ ਤਨਖਾਹ ਮਿਲਦੀ ਸੀ ਮੈਨੂੰ, ਪਰ ਮੈਂ ਕਦੇ ਬੋਨਸ ਨਹੀਂ ਲਿਆ ਸੀ। ਮੈਂ ਕਿਹਾ ਯਾਰ ਮੈਂ ਕੰਮ ਕਰਦਾ ਨਹੀਂ, ਜਿੰਨਾ ਕੁ ਕਰਦਾ ਓਨਾ ਕੁ ਮੈਨੂੰ ਮੇਰੀ ਤਨਖਾਹ, ਮਤਲਬ ਮੈਂ ਬੋਨਸ ਨਹੀਂ ਲੈਣਾ ਕਿਉਂਕਿ ਮੈਂ ਵੱਧ ਕੰਮ ਕੀਤਾ। ਕਹਿੰਦਾ ਨਹੀਂ ਨਹੀਂ, ਆਹ ਭਰ ਦੇ ਤੂੰ, ਆਹ ਮੈਡੀਕਲ ਦਾ ਬਣਾ ਦੇ, ਆਹ ਫਲਾਣੇ। ਮੈਂ ਕਿਹਾ ਮੈਂ ਚੋਰੀਆਂ ਨਹੀਂ ਕਰ ਸਕਦਾ, ਮੈਂ ਜਿੰਨਾ ਕੁ ਮੈਨੂੰ ਮਿਲਿਆ ਨਾ ਮੈਂ ਓਨਾ ਕੁ ਕਰ ਸਕਦਾ। ਸੋ ਮੈਂ ਉਹਨਾਂ ਦੇ ਸਦਕੇ ਜਾਵਾਂ, ਕੁਰਬਾਨ ਜਾਵਾਂ, ਜਿਨ੍ਹਾਂ ਨੇ ਮੇਰੇ ਲਈ ਇੰਨਾ ਪਿਆਰ ਕੀਤਾ, ਸਤਿਕਾਰ ਕੀਤਾ। ਔਰ ਫਿਰ ਮੈਨੂੰ ਸੈਕਟਰੀ ਸਾਹਿਬ ਸਾਡੇ ਸੀਗੇ ਜਿਹੜੇ, ਉਹਨਾਂ ਦੀ ਬਹੁਤ ਵੱਡੀ ਪੋਸਟ ਸੀ। ਉਹ ਕਹਿੰਦੇ ਯਾਰ ਗੁਰਦਾਸ, ਤੈਨੂੰ ਤੇਰੀ ਨੌਕਰੀ ਤੂੰ ਹੁਣ ਕਰ ਤਾਂ ਰਿਹਾ ਨਹੀਂ ਹੈ, ਤੈਨੂੰ ਸਰਕਾਰ ਪੈਸੇ ਦੇ ਰਹੀ ਹੈ। ਮੈਂ ਕਿਹਾ ਮੈਨੂੰ ਦੱਸੋ ਕੀ ਕਰਨਾ ਹੈ। ਉਹ ਕਹਿੰਦੇ ਤੂੰ ਅਸਤੀਫਾ ਦੇ ਦੇ ਯਾਰ, ਇੱਕ ਮੁੰਡਾ ਮਤਲਬ ਨਵਾਂ ਹੈ ਵਿਚਾਰਾ, ਗਰੀਬ ਘਰ ਤੋਂ ਹੈ, ਤੇ ਉਹਦੀ ਨੌਕਰੀ ਮਿਲ ਜਾਏਗੀ ਉਹਨੂੰ, ਉਹਦੀ ਰੋਟੀ ਰੋਜ਼ੀ ਲੱਗ ਜਾਏਗੀ, ਤੇ ਤੁਸੀਂ ਤਾਂ ਮਾਲਕ ਨੇ ਤੁਹਾਨੂੰ ਦਿੱਤਾ ਹੀ ਹੈ ਆਲਰੇਡੀ, ਨਾਮ ਦੇਤਾ, ਇੱਜ਼ਤ ਦਿੱਤੀ, ਰੋਟੀ ਰੁਜ਼ਗਾਰ ਵੀ ਦਿੱਤਾ। ਮੈਂ ਕਿਹਾ ਮੈਥੋਂ ਹੁਣੇ ਕਰਵਾ ਲਓ। ਮੈਂ ਉਦੋਂ ਹੀ ਕਰਤਾ। ਉਹ ਮੈਨੂੰ ਫਿਰ ਬਾਅਦ ਚ ਜਦੋਂ ਇਹਨਾਂ ਦੀ ਚਿੱਠੀ ਆ ਗਈ ਇਲੈਕਟ੍ਰੀਸਿਟੀ ਬੋਰਡ ਦੀ, ਕਹਿੰਦੇ ਭਾਈ ਤੂੰ ਪਹਿਲਾਂ ਮਹੀਨਾ ਦੱਸਣਾ ਪੈਣਾ ਹੈ। ਦੱਸਣਾ ਚਾਹੀਦਾ ਸੀ ਕਿ ਮੈਂ ਅਸਤੀਫਾ ਦੇ ਰਿਹਾ। ਉਹ ਕਹਿੰਦੇ ਇੰਨੇ ਦਿਨਾਂ ਦੀ ਤਨਖਾਹ ਪੂਰੀ ਕੱਢੋ, ਇੰਨੇ ਮਹੀਨਿਆਂ ਦੀ ਤਨਖਾਹ ਕੱਢੋ।
ਮਹੀਨੇ ਤਨਖਾਹ ਭਰੋ।
ਮੈਂ ਕਿਹਾ ਪਲੀਜ਼, ਮੈਂ ਤਾਂ ਕਿਸੇ ਦਿਨ ਪ੍ਰੋਗਰਾਮ ਕਰਵਾ ਲੈਣਾ ਜਦੋਂ। ਫਿਰ ਮੈਂ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਪ੍ਰੋਗਰਾਮ ਕੀਤਾ ਔਰ ਗੀਤ ਲਿਖਿਆ, ਦੇਖੋ ਉਹਨਾਂ ਦੇ ਉੱਤੇ ਲਿਖਿਆ, ਕਿਉਂਕਿ ਜਿਹੜੇ ਘਰ ਦਾ ਖਾਈਏ, ਜਿਹੜੀ ਥਾਲੀ ਦਾ ਖਾਈਏ, ਜਿਹੜੇ ਮਹਿਕਮੇ ਦਾ ਖਾਈਏ, ਉਹਦਾ ਸਤਿਕਾਰ ਮਨ ਦੇ ਵਿੱਚ ਰਹਿਣਾ ਜ਼ਰੂਰੀ ਹੈ। ਸੋ ਮੇਰੀ